ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦਲੇ ਹੋਏ ਛੋਲਿਆਂ ਦੀ ਵਿੱਚ ਕੱਦੂ ਪਾ ਕੇ ਸਬ ਦਾਲ ਬਣਾਵਾਂਗੇ। ਇਹ ਛੋਲਿਆਂ ਦੀ ਦਾਲ ਮੈਂ ਭਿਉਂਤੀ ਸੀਗੀ, ਇਹਨੂੰ 2 3 3 3 ਘੰਟੇ ਹੋ ਗਏ ਆ ਭਿਉਂਤੀ ਨੂੰ। ਤੇ ਇਹ ਆਪਾਂ ਦੋ ਕੌਲੀਆਂ ਦਾਲ ਦੀਆਂ ਲਈਆਂ ਸੀਗੀਆਂ। ਇਹ ਤੁਸੀਂ ਦਾਲ ਵੱਧ ਘੱਟ ਲੈ ਸਕਦੇ ਆ। ਤੇ ਆਪਾਂ ਛੋਟੇ ਦੋ ਕੱਦੂ ਲਏ ਸੀਗੇ, ਇਹਨਾਂ ਨੂੰ ਆਪਾਂ ਬਰੀਕ ਕੱਟ ਲਿਆ। ਤੇ ਇੱਕ ਪਿਆਜ਼ ਲਿਆ ਸੀ ਵੱਡਾ, ਆਪਾਂ ਇਹਨਾਂ ਨੂੰ ਵੀ ਕੱਟ ਲਿਆ। ਤੇ ਥੋੜ੍ਹੀ ਜਿਹੀ ਹਰੀ ਮਿਰਚ, ਬਾਕੀ ਸਾਰੇ ਮਸਾਲੇ ਆ। ਤੇ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਲਵਾਂਗੇ। ਤੁਸੀਂ ਦੇਸੀ ਘਿਓ ਦੀ ਥਾਂ 'ਤੇ ਰਿਫਾਇੰਡ ਵੀ ਪਾ ਸਕਦੇ ਹੋ। ਜਦੋਂ ਆਪਾਂ ਰੇਹ ਦੀ ਦਾਲ ਦੇ ਵਿੱਚ ਘਿਓ ਪਾਉਂਦੇ ਹਾਂ ਜਾਂ ਰਿਫਾਇੰਡ ਪਾਉਂਦੇ ਹਾਂ, ਉਹਦੇ ਨਾਲ ਦਾਲ ਜ਼ਿਆਦਾ ਉਬਲਦੀ ਨਹੀਂ, ਬਾਹਰ ਨਹੀਂ ਆਉਂਦੀ ਗੀ। ਤੇ ਇੱਧਰ ਆਪਾਂ ਪਾਣੀ ਪਾ ਕੇ ਕੁੱਕਰ 'ਚ ਰੱਖਤਾ ਤੇ ਆਪਾਂ ਬਿਜਲੀ ਵਾਲੇ ਕੁੱਕਰ 'ਚ ਹੀ ਰੱਖਾਂਗੇ। ਤੇ ਜਿੰਨੀ ਤੁਸੀਂ ਗਾੜ੍ਹੀ ਪਤਲੀ ਕਰਨੀ ਆ, ਉਹ ਆਪਦਾ ਹਿਸਾਬ ਕਿਤਾਬ ਆ। ਮੈਂ 10 ਕੱਪ ਪਾਣੀ ਦੇ ਪਾ ਲਿਆ ਇਹਦੇ ਵਿੱਚ ਪਹਿਲਾਂ ਹੀ, ਤੇ ਦਾਲ ਭਿਉਂਤੀ ਹੋਈ ਸੀ ਤੇ ਮੈਂ ਇਹਦੇ ਵਿੱਚ ਹੁਣ ਦਾਲ ਪਾ ਦੂੰ। ਦਾਲ ਮੈਂ ਸਮਾਰ ਕੇ ਛਾਣਨੀ ਦੇ ਵਿੱਚ ਧੋ ਕੇ ਫੇਰ ਭਿਉਂਤੀ ਸੀਗੀ, ਤੁਸੀਂ ਪਹਿਲਾਂ ਹੀ ਧੋ ਲਿਓ। ਹੁਣ ਆਪਾਂ ਕੱਦੂ ਪਾ ਦਾਂਗੇ। ਜਿਹੜਾ ਆਪਾਂ ਰੇਹ ਦੀ ਦਾਲ ਦੇ ਵਿੱਚ ਸਮਾਨ ਪਾਵਾਂਗੇ, ਇਹਦਾ ਸਵਾਦ ਵੱਖਰਾ ਹੀ ਆਉਂਦਾ। ਫੇਰ ਬੇਸ਼ੱਕ ਤੁਸੀਂ ਤੜਕਾ ਨਾ ਹੀ ਲਾਓ, ਇਕੱਲਾ ਲਸਣ ਤੇ ਅਦਰਕ ਦਾ ਤੜਕਾ ਲਾ ਦਿਓ, ਹੋਰ ਤੜਕਾ ਪਿਆਜ਼ਾਂ ਦਾ ਨਾ ਲਾਓ, ਕਿਉਂਕਿ ਇਹਦੇ ਨਾਲ ਹੀ ਬਹੁਤ ਟੇਸਟੀ ਬਣ ਜਾਂਦੀ ਆ। ਤੇ ਪਿਆਜ਼ ਪਾ ਦਿਓ ਵਿੱਚੇ। ਪਾਣੀ ਤੁਸੀਂ ਗਰਮ ਹੀ ਪਾਇਓ, ਠੰਡਾ ਪਾਣੀ ਨਾ ਪਾਇਓ। ਮੈਂ ਗਰਮ ਪਾਣੀ ਵੀ ਪਾਇਆ ਸੀ। ਵਿੱਚੇ ਹੀ ਆਪਾਂ ਹਰੀ ਮਿਰਚ ਪਾ ਦਾਂਗੇ ਤੇ ਹੁਣ ਆਪਾਂ ਦੂਜੇ ਸਾਰੇ ਮਸਾਲੇ ਪਾ ਦਾਂਗੇ। ਨੂਣ, ਇਹ ਨੂਣ ਅਸੀਂ ਲਾਲ ਨੂਣ ਵਰਤਦੇ ਹਾਂ, ਇਹਦੇ ਕਰਕੇ ਇਹ ਥੋੜ੍ਹਾ ਜਿਹਾ ਵੱਧ ਹੀ ਪਊਗਾ। ਬਾਕੀ ਤੁਸੀਂ ਇਹ ਸਾਰੇ ਮਸਾਲੇ ਆਪਣੀ ਸਵਾਦ ਅਨੁਸਾਰ ਪਾਉਣੇ ਆ, ਜਿੰਨੇ ਤੁਸੀਂ ਖਾਣੇ ਆ। ਕਾਲੀ ਮਿਰਚ ਪਾਵਾਂਗੇ ਤੇ ਹਲਦੀ। ਹੁਣ ਆਪਾਂ ਦੇਸੀ ਘਿਓ ਪਾ ਦਾਂਗੇ। ਤੇ ਹੁਣ ਇਹਨੂੰ ਆਪਾਂ ਢੱਕ ਦਾਂਗੇ ਤੇ ਜਦੋਂ ਰਿੱਝਣ ਲੱਗ ਗਈ ਸਾਨੂੰ ਉਦੋਂ ਦਿਖਾਉਂਗੀ। ਹਾਂਜੀ, ਦਾਲ ਆਪਣੀ ਰਿੱਝਣ ਲੱਗ ਗਈ ਤੇ ਇਹਦੇ ਵਿੱਚ ਆਪਾਂ ਦੁਬਾਰਾ ਪਾਣੀ ਪਾਉਣ ਦੀ ਬਿਲਕੁਲ ਲੋੜ ਨਹੀਂ ਪੈਣੀਗੀ। ਤੇ ਬਾਕੀ ਤੁਹਾਨੂੰ ਦਿਖਾ ਦਾਂਗੇ। ਤੇ ਭਿਉਂਤੀ ਹੋਈ ਕਰਕੇ ਛੇਤੀ ਬਣ ਜੂਗੀ। ਤੇ ਹੁਣ ਇਹ ਰਿੱਝਣ ਲੱਗ ਗਈ, ਤੁਹਾਨੂੰ ਕੜਛੀ ਨਾਲ ਵੀ ਮੈਂ ਦਿਖਾ ਦਿੰਦੀ ਹਾਂ। ਹਾਂਜੀ, ਦੇਖੋ ਦਾਲ ਆਪਣੀ ਇਹ ਹਜੇ ਪੂਰੀ ਘੁਲ ਜਾਣੀ ਆ, ਪਾਣੀ ਇਹਦਾ ਮੱਚ ਜਾਣਾ ਵਾ, ਫਿਰ ਤੁਹਾਨੂੰ ਬਣੀ ਹੋਈ ਦਿਖਾਉਂਗੀ ਮੈਂ।
ਹਾਂਜੀ, ਆਪਾਂ ਦਾਲ ਧਰਤੀ ਸੀ, ਹੁਣ ਆਪਾਂ ਇੱਧਰ ਤੜਕਾ ਲਾ ਲਾਂਗੇ। ਆਪਾਂ ਲਸਣ ਤੇ ਅਦਰਕ ਕੱਟ ਲਿਆ ਤੜਕੇ ਵਾਸਤੇ, ਤੇ ਇਹਦਾ ਆਪਾਂ ਲਸਣ ਤੇ ਅਦਰਕ ਤੇ ਪਿਆਜ਼ਾਂ ਦਾ ਤੜਕਾ ਲਾਵਾਂਗੇ। ਇਹ ਤੁਹਾਡੀ ਮਰਜ਼ੀ ਆ, ਇਕੱਲੇ ਲਸਣ ਤੇ ਅਦਰਕ ਦਾ ਤੜਕਾ ਲਾਉਣਾ, ਇਕੱਲੇ ਲਸਣ ਤੇ ਅਦਰਕ ਦਾ ਤੜਕਾ ਲਾ ਦਿਓ, ਤੇ ਜੇ ਤੁਸੀਂ ਪਿਆਜ਼ ਨਹੀਂ ਪਾਉਣੇ। ਹੁਣ ਆਪਾਂ ਨਾਲ ਜੀਰਾ ਪਾ ਦਾਂਗੇ। ਜੀਰਾ ਪਹਿਲਾਂ ਮੈਂ ਤਾਂ ਨਹੀਂ ਪਾਇਆ, ਫਿਰ ਬਾਹਲਾ ਮੱਚ ਜਾਂਦਾ ਵਾ। 2 ਕੁ ਮਿੰਟ ਆਪਾਂ ਲਸਣ ਤੇ ਅਦਰਕ ਨੂੰ ਸੇਕ ਲਵਾ ਕੇ ਇਹਦੇ ਬਾਅਦ 'ਚ ਆਪਾਂ ਪਿਆਜ਼ ਪਾ ਦਾਂਗੇ। ਇਹਨੂੰ 2 ਮਿੰਟ ਸੇਕ ਲਵਾਵਾਂਗੇ, 2 ਮਿੰਟ ਤੋਂ ਵੀ ਘੱਟ, ਜਿਵੇਂ ਕਿ ਮਾੜੇ ਜਿਹੇ ਬਰਾਊਨ ਜਿਹੇ ਹੋ ਚੱਲੇ ਉਦੋਂ ਹੀ ਆਪਾਂ ਪਿਆਜ਼ ਪਾ ਦਾਂਗੇ, ਨਹੀਂ ਇਹ ਜ਼ਿਆਦਾ ਮੱਚ ਜਾਣਗੇ। ਹਾਂਜੀ, ਆਪਾਂ 2 ਮਿੰਟ ਸੇਕ ਲਵਾ ਲਿਆ, ਹੁਣ ਆਪਾਂ ਵਿੱਚ ਪਿਆਜ਼ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਬਰਾਊਨ ਕਰ ਲਾਂਗੇ, ਜਦੋਂ ਤੜਕਾ ਲੱਗ ਗਿਆ ਉਦੋਂ ਤੁਹਾਨੂੰ ਦਿਖਾਉਂਗੀ। ਹਾਂਜੀ, ਦਾਲ ਆਪਣੀ ਤਕਰੀਬਨ ਪੂਰੀ ਰਿੱਝ ਹੀ ਗਈ ਹੈ, ਥੋੜ੍ਹਾ ਬਹੁਤਾ ਸੇਕ ਲੱਗਣ ਵਾਲਾ। ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ, ਜਿਵੇਂ ਆ ਕੱਦੂ ਪੂਰੇ ਘੁਲ ਜਾਣਗੇ ਵਿੱਚ। ਛੋਲਿਆਂ ਦੀ ਦਾਲ ਐਨ ਪੂਰੀ ਘੁਲ ਗਈ ਆ। ਕੱਦੂਆਂ ਨੂੰ ਮਾੜਾ ਜਿਹਾ ਸੇਕ ਹੋਰ ਲਵਾਵਾਂਗੇ, ਇਹ ਪੂਰੇ ਘੁਲੇ ਜਿਹੇ ਸਵਾਦ ਲੱਗਦੇ ਆ। ਤੇ ਹੁਣ ਆਪਾਂ ਤੜਕਾ ਦੇ ਲਈਏ। ਹਾਂਜੀ, ਆਪਾਂ ਤੜਕਾ ਵੀ ਤਕਰੀਬਨ ਹੋ ਹੀ ਗਿਆ ਵਾ, ਤੇ ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਇਹ ਤੁਹਾਡੀ ਮਰਜ਼ੀ ਆ, ਪਾਉਣਾ ਚਾਹੇ ਨਾ ਪਾਉਣਾ, ਪਰ ਇਹਦੇ ਨਾਲ ਸਮੈਲ ਬਹੁਤ ਸੋਹਣੀ ਆਉਂਦੀ ਹੈ ਦਾਲ ਸਬਜ਼ੀ 'ਚੋਂ, ਵਧੀਆ ਲੱਗਦਾ, ਕਿਉਂਕਿ ਇਹਦੇ ਵਿੱਚ ਸਾਰੀਆਂ ਚੀਜ਼ਾਂ ਵਧੀਆ ਹੀ ਹੁੰਦੀਆਂ ਆਪਣੇ ਸਰੀਰ ਲਈ, ਕੋਈ ਨੁਕਸਾਨ ਵਾਲੀ ਨਹੀਂ ਹੁੰਦੀ ਚੀਜ਼। ਕਈ ਆਈ ਕਹਿ ਦਿੰਦੇ ਵੀ ਗਰਮੀ 'ਚ ਘੱਟ ਪਾਉਂਦੇ ਆ, ਉਹ ਤੁਹਾਡੀ ਮਰਜ਼ੀ ਆਪੋ ਆਪਣੀ, ਪਰ ਦਾਲ 'ਚ ਤਾਂ ਚੰਗਾ ਲੱਗਦਾ। ਹੁਣ ਆਪਾਂ 1 ਮਿੰਟ ਇਹਨੂੰ ਮਾੜਾ ਜਿਹਾ ਸੇਕ ਲਵਾਵਾਂਗੇ, ਫਿਰ ਆਪਾਂ ਦਾਲ ਦੇ ਵਿੱਚ ਪਾ ਦਾਂਗੇ ਤੜਕਾ। ਹਾਂਜੀ, ਆਪਾਂ ਹੁਣ ਤੜਕਾ ਦਾਲ 'ਚ ਪਾ ਦਾਂਗੇ। ਜਿਹੜਾ ਦਾਲ ਨੂੰ ਥੋੜ੍ਹਾ ਬਹੁਤਾ ਸੇਕ ਲੱਗਣਾ ਤੜਕੇ ਤੋਂ ਬਾਅਦ ਵੀ ਆਪਾਂ ਲਵਾ ਲਾਂਗੇ। ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਇਹਨੂੰ ਘੋਟ ਦਾਂਗੇ ਮਾੜੀ ਜਿਹੀ ਦਾਲ ਨੂੰ, ਫਿਰ ਕੱਦੂ ਜਿਹੇ ਜਮਾਂ ਵਿੱਚ ਘੁਲ ਜਾਣਗੇ।
ਹੁਣ ਇਹਨੂੰ ਆਪਾਂ ਸੇਕ ਲਵਾਵਾਂਗੇ 10-15 ਮਿੰਟ ਹਜੇ ਹੋਰ, ਫਿਰ ਤੁਹਾਨੂੰ ਬਾਅਦ ਚ ਦਿਖਾਉਂਦੇ ਹਾਂ। ਹਾਂਜੀ, ਆਪਾਂ ਦਾਲ ਨੂੰ ਘੋਟ ਦਿੰਨੇ ਹਾਂ। ਹੁਣ ਜਿਹੜੇ ਕੱਦੂ ਹੋਣਗੇ ਵਿੱਚ ਗੰਢੇ, ਉਹ ਸਾਰੇ ਹੋ ਜਾਣਗੇ ਮੈਸ਼ ਦੇ ਵਿੱਚ। ਦਾਲ ਘੁਲੀ ਹੋਈ ਹੋਈ ਵਧੀਆ ਲੱਗਦੀ ਆ। ਨਾਲੇ ਆਪਾਂ ਨੂੰ ਪਤਾ ਲੱਗ ਜੂਗਾ ਪਾਣੀ ਹੋਰ ਕਿੰਨਾ ਕੁ ਪਊਗਾ, ਕਿਉਂਕਿ ਦਾਲ ਗਾੜ੍ਹੀ ਖਾਣੀ ਆ ਤੁਸੀਂ ਗਾੜ੍ਹੀ ਰੱਖ ਲਓ, ਪਤਲੀ ਕਰਨੀ ਆ ਪਤਲੀ, ਫਿਰ ਉਹ ਜਿੰਨੀ ਤੁਹਾਨੂੰ ਹਿਸਾਬ ਨਾਲ, ਜਿੰਨੀ ਕੁ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਰੱਖ ਲਓ। ਤੇ ਕਿਉਂਕਿ ਠੰਡੀ ਹੋਈ ਵੀ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਹੈ ਦਾਲ। ਜਿਵੇਂ ਇੱਕ ਦਿਨ ਆਪਾਂ ਖਾ ਸਕਦੇ ਹਾਂ ਦਾਲ, ਦੂਏ ਦਿਨ ਜੇ ਰੋਟੀਆਂ 'ਚ ਪਾਉਣੀ ਆ ਰੋਟੀਆਂ 'ਚ ਵੀ ਪਾ ਲਓ। ਰੋਟੀਆਂ 'ਚ ਪਾਈ ਦਾਲ ਬਹੁਤ ਸਵਾਦ ਲੱਗਦੀ ਹੈ ਗਰਮੀ ਦੇ ਵਿੱਚ, ਦਾਲ ਵਾਲੀਆਂ ਰੋਟੀਆਂ ਦੇ ਨਾਲ, ਚਟਨੀ ਤੇ ਦਹੀਂ ਦੇ ਨਾਲ ਰੋਟੀ ਬਹੁਤ ਸਵਾਦ ਲੱਗਦੀ ਹੈ, ਪਰੌਂਠੇ। ਦੇਖੋ ਦਾਲ ਜਮਾ ਘੁਲ ਗਈ ਆ। ਮੈਂ ਅੱਧਾ ਕੁ ਗਲਾਸ ਪਾਣੀ ਦਾ ਪਾਉਂਗੀ, ਕਿਉਂਕਿ ਠੰਡੀ ਹੋਈ ਥੋੜ੍ਹੀ ਜਿਹੀ ਕੈੜੀ ਹੋ ਜਾਣੀ ਹੈ ਦਾਲ। ਪਹਿਲਾਂ ਹੀ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਹਿਸਾਬ ਨਾਲ ਪਾ ਲਾਂਗੇ। ਪਾਣੀ ਮੈਂ ਗਰਮ ਹੀ ਪਾਉਂਗੀ। ਬਾਹਲੀ ਕੈੜੀ ਜਿਹੀ ਵੀ ਦਾਲ ਚੰਗੀ ਨਹੀਂ ਲੱਗਦੀ। ਆਪਾਂ ਇਹੋ ਜਿਹੀ ਰੱਖ ਲਾਂਗੇ। ਹਜੇ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਕਿਉਂਕਿ ਆਪਾਂ ਪਾਣੀ ਪਾਇਆ, ਨਾਲੇ ਘੋਲੀ ਆ ਦਾਲ, ਘੋਟਣੀ ਨਾਲ ਘੋਟੀ ਆ। ਹੁਣ ਇਹਨੂੰ ਆਪਾਂ 5 ਕੁ ਮਿੰਟ ਸੇਕ ਲਵਾਵਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ, ਫਿਰ ਦਾਲ ਜਮਾ ਤਿਆਰ ਆ। ਹਾਂਜੀ, ਦੇਖੋ ਆਪਣੀ ਦਾਲ ਜਮਾ ਘੁਲ ਗਈ, ਐਨ ਬਣ ਗਈ। ਥੋੜ੍ਹਾ ਜਿਹਾ ਰੰਗ ਦਾ ਫਰਕ ਲੱਗਦਾ ਹੋਊ, ਕਿਉਂਕਿ ਅੰਦਰ ਲਿਆਂਦੀ ਦਾਲ, ਬਾਹਰ ਰੰਗ ਵਧੀਆ ਦੀਂਹਦਾ ਵਾ, ਅੰਦਰ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਲਾਈਟਾਂ ਦੇ ਨਾਲ। ਤੇ ਹੁਣ ਤੁਹਾਨੂੰ ਕੌਲੀ 'ਚ ਦਿਖਾ ਦਿੰਦੇ ਆ। ਹਾਂਜੀ, ਦੇਖੋ ਲੈ ਕੱਦੂ ਬਿਲਕੁਲ ਘੁਲ ਗਿਆ ਵਿੱਚ ਸਬਜ਼ੀ ਦੇ, ਦਾਲ ਦੇ। ਦਾਲ ਵੀ ਘੁਲ ਗਈ, ਵਧੀਆ ਬਣੀ ਆ। ਜੇ ਤੁਸੀਂ ਇਹ ਤੋਂ ਥੋੜ੍ਹੀ ਜਿਹੀ ਕੈੜੀ ਰੱਖਣੀ ਆ, ਕੈੜੀ ਰੱਖ ਸਕਦੇ ਆ, ਪਰ ਅਸੀਂ ਇਹ ਹਿਸਾਬ ਇੰਨੀ ਕੁ ਰੱਖਦੇ ਆ। ਤੇ ਬਾਕੀ ਇਹ ਠੰਡੀ ਹੋਈ ਥੋੜ੍ਹੀ ਜਿਹੀ ਕੈੜੀ ਹੋ ਜਾਣੀ ਆ। ਹੁਣ ਤੁਹਾਨੂੰ ਜ਼ਿਆਦਾ ਪਤਲੀ ਲੱਗਦੀ ਹੋ, ਤੁਸੀਂ ਇਹਦੇ ਵਿੱਚ ਮੱਖਣੀ ਵੀ ਪਾ ਸਕਦੇ ਆ ਤੇ ਘਿਓ ਵੀ ਪਾ ਸਕਦੇ ਆ, ਦੇਸੀ ਘਿਓ। ਇਸ ਆਪਦੀ ਮਰਜ਼ੀ ਹੈ। ਜੇ ਤੁਸੀਂ ਕੁਛ ਵੀ ਨਹੀਂ ਪਾਉਣਾ, ਨਾ ਪਾਓ। ਤੇ ਆਹ ਰੁੱਤ ਦੇ ਵਿੱਚ ਹਰਿਆ ਧਨੀਆ ਨਹੀਂ ਹੁੰਦਾ, ਤੇ ਜੇ ਤੁਹਾਨੂੰ ਮਿਲੇ ਤਾਂ ਤੁਸੀਂ ਵਿੱਚ ਪਾ ਦਿਓ, ਇਦੋਂ ਵੀ ਵਧੀਆ ਟੇਸਟ ਆਊਗਾ ਤੇ ਵਧੀਆ ਸਵਾਦ ਬਣੂਗੀ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ, ਕੱਦੂ ਵਾਲੀ ਛੋਲਿਆਂ ਦੀ ਦਾਲ ਦਲੇ ਹੋਇਆਂ ਦੀ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।